ਮੈਨੂੰ
ਪੱਚੀ ਰੁਪਏ ਬਾਈ ਵੀ ਲੱਗੀ ਜਾਂਦੇ ਨੇ।
ਦੇਖ ਤੂੰ ਭਰਾਂਗਾ, ਇਹ ਭਾਈ ਆ, ਮੈਂ ਉਸੇ ਗੱਲ ਨਾਲ ਕਰਕੇ ਮੈਂ ਤੈਨੂੰ ਕਹਿੰਦਾ ਮੇਰੀ ਰੱਖ ਲੈ।
ਇੰਨੇ ਨਹੀਂ ਮੈਂ ਛੱਡਦਾ।
ਉਰੇ ਹੋ ਯਾਰ।
ਕੋਈ ਗੱਲ ਨਹੀਂ।
ਉਰੇ ਹੋ, ਉਰੇ ਹੋ।
ਹਾਂ, ਬੋਲ।
ਇਹ ਉਹੀ ਤੇਰੇ ਵਾਲੇ ਤੀਹ ਦੀ ਕੋਈ ਕਹਿੰਦਾ ਯਾਰ ਵੀ ਤੀਹ ਦੀ।
ਤੀਹ ਦੀ ਦੀ ਆਈ ਐ, ਇਹਨੂੰ ਵੀ ਲੱਗੇ ਪੂਰੇ ਹੋ ਜਾਣ।
ਇਹਨੂੰ ਪੈਂਤੀ ਦਾ ਕਹਿ ਨੂੰ ਮੈਂ।
ਜਦ ਮੈਂ ਤੀਹ ਦੀ ਕਹਿਤਾ ਲਾ ਲਾ।
ਮੈਨੂੰ ਪੈਂਤੀ ਦਾ ਕਿਹਾ।
ਚੱਲ ਤੂੰ ਕਹਿਤਾ, ਮੈਂ ਇਹਨੂੰ ਤੀਹ ਕਹਿਤਾ ਸੀ।
ਉਰੇ ਆ, ਇੱਕ ਮਿੰਟ ਖੜੋ ਜਾ ਪਹਿਲਾਂ, ਇੱਕ ਮਿੰਟ ਖੜੋ ਪਹਿਲਾਂ, ਇੱਕ ਮਿੰਟ ਖੜੋ।
ਪਹਿਲਾਂ ਗੱਲ ਕਰ।
ਪਹਿਲਾਂ ਇੱਕ ਮਿੰਟ ਖੜੋ ਜਾ ਯਾਰ। ਉਹ ਉੱਠ ਖੜ ਬਈ, ਉਹ ਪੀਲਾ ਦੁੱਧ ਤਗੜਿਆ ਕਰਦੇ ਭਾਈ, ਕਰਦੇ ਖੜਾ।
ਮਕੰਦ ਮੌੜਾ ਵਾਲਾ ਹੈ ਓਏ।
ਨਹੀਂ ਨਹੀਂ, ਬੱਚਾ ਛੱਡਣਾ ਛੋਟੇ ਭਾਈ।
ਮਰ ਗਿਆ ਸੀ।
ਛੱਡ ਦੇ ਰੱਸੀ, ਖੋਲ ਰੱਸੀ।
ਕਿੰਨੇ ਦੀ ਦੱਸ ਤਾਂ ਦੇ।
ਓਏ ਇੱਕ ਮਿੰਟ ਖੜੋ ਜਾ ਪਹਿਲਾਂ, ਪਹਿਲਾਂ ਖੜੋ ਜਾ, ਖੋਲ ਰੱਸੀ ਯਾਰ।
ਬੋਲ ਦੇ ਫਿਰ ਕਿਹੜਾ ਦੇਣੀ।
ਲੈਂਗੇ ਹੈਂ ਲੈਂਗੇ। ਓ ਯਾਰ ਇੱਕ ਮਿੰਟ ਖੜੋ ਜਾ, ਛੱਡ ਉਰੇ, ਛੱਡ, ਬੜਾ ਬੋਲਣਾ, ਬੋਲੀ ਨਾ ਯਾਰ ਤੂੰ ਬਸ। ਬੈਠ ਯਾਰ, ਬੈਠ ਇਹਦੇ ਥੱਲੇ ਬੈਠ।
ਪੈਂਤੀ ਦੀ ਹੂ।
ਓ ਜਾ ਇਹਨੇ ਪਕਾਈ ਕਰੀ ਜਾਂਦਾ। ਉਹ ਤੂੰ ਬੈਠ ਓਏ, ਜਿਹੜੀ ਗੱਲ ਮੈਂ ਕਹਿੰਦਾ ਬੈਠ। ਬਾ ਬੋਲੀ ਨਾ ਯਾਰ, ਹੁਣ ਖੜ ਜਾ, ਹੁਣ ਹੁਣ ਹੋ ਗਈ ਗੱਲ।
ਦੱਸ ਦੇ ਪਹਿਲਾਂ। ਦੱਸ ਦੇ ਬਾਈ, ਪਹਿਲਾਂ ਦੱਸ।
ਗੱਲ ਵੀ ਕਰ ਲਿਆ ਕਰ ਅਗਲੇ ਨੇ ਯਾਰ। ਬਸ ਛੱਡ ਦੇ।
ਜੇ ਚੋਲੀ ਫੇਂਕਣਾ ਆਪਣੇ ਪੈਸੇ ਦੀ ਫੇਰੀ ਲਊ। ਉਹ ਤੋਂ ਪਾਣੀ ਲਿਆ। ਟੱਪ ਲਿਆ ਜਾਂ ਮੈਂ ਸੂਈ ਹੋਵੇ ਮੰਡੀ ਦੀ ਸ਼ਾਮ ਨੂੰ।
ਹਾਂ, ਬੋਲਾ ਨਾ ਕੱਢਿਆ ਹੋਵੇ ਮੈਂ।
ਮੈਂ ਜ਼ੋਰ ਲਾ ਲਿਆ ਨੂੰ, ਮੈਂ ਰਾਮਪੁਰੇ ਮੈਂ ਪਾਇਓ ਪਹਿਲਾਂ ਪਾਉਂਦੀ ਤੇਰੀ।
मैंने सुन रहा है ना, मैं मगर तुम्हारे भाई ले जाऊंगा।
ਖਾਲੀ ਜਾਈ ਜੀ ਆਉਂਦੀ ਹੈ, ਦੇਖ ਲਓ, ਕਮਾ ਲਓ।
हम मंगल दूर दूर
ਦੇਖ ਲਈ, ਨਾਲੇ ਬੋਲਾ ਆਊਗਾ ਉਹਦੇ ਧਰਨੀ ਗੈਸ ਤੇ ਪੱਟ ਆ। ਤੈਨੂੰ ਰੋਣ ਦੀ ਰੋਣ ਦੀ ਆਦਤ।
ਭਰਾ ਧਾਰ ਮਾਰ।
ਖੜਕੇ ਦਾ ਦੇਖ ਲੈ। ਤਾਜੀ ਵੀ ਆਹੀ ਹੈ ਤਾਜੀ। ਕਰੀਆਂ ਪੰਜ ਚਾਰ।
ਹਾਂ।
ਉਹ ਇੱਕ ਦਾ ਕਿ ਦੋ ਦਾ ਹੋ ਜਾ ਬਸ ਵੀ ਹੋਰ ਕੀ ਕਰੇ ਇਹ।
ਇਹ ਤਾਂ ਪੱਕਾ ਹੀ ਪਤਾ, ਪੱਕਾ ਹੀ ਪਤਾ।
ਨਹੀਂ, ਹੱਥ ਪਿੱਛੇ ਨਹੀਂ, ਪਾਟਾ ਨੋਟ ਨਹੀਂ ਦਿੰਦਾ, ਖਰਾ ਬੰਦਾ ਖਰਾ ਹੀ ਹੈ ਇਸ ਗੱਲੋਂ।
मैंने धारे नहीं मारी इस मारे तो।
ਮੇਰੀ ਬਾਤ ਸੁਣ ਲੈ, ਲੈਣੀ ਕਰਨੀ ਤੇਰੀ ਮਰਜ਼ੀ ਹੈ। ਮੈਂ ਸੋਨੇ ਵਰਗੀ ਨਿਕਲੂ ਬੋਲੇ ਖਾਲੀ ਕਰਕੇ, ਬ- ਜੇ ਦੁੱਧ ਹੋਇਆ ਨੇ ਫੇਰ ਹੀ ਬਦਮਾ ਕਰੂ।
ਉਰੇ ਆ ਬਜ਼ੁਰਗਾ, ਮੇਰੇ ਕੋਲੇ ਦੀ ਉਰੇ ਆ। ਮੈਂ ਤਾਂ ਹੁਣ ਤੋਂ ਵੀ ਸਿਆਣਾ ਮੈਂ।
ਹਾਂ, ਤੂੰ ਮੇਰੀ ਗੱਲ, ਮੈਂ ਦਲਾਲੀ ਲੈਣੀ ਹੈ, ਦਲਾਲੀ ਤੈਂ ਲੈਣੀ ਹੈ, ਮੈਂ ਇਹਦੀ ਆ।
ਨਹੀਂ ਨਹੀਂ,
ਮੈਂ ਬੋਲਾ ਖਾਲੀ ਕਰਕੇ ਜੇ ਦੁੱਧ ਹੀ ਹੈ ਪੰਜ ਸੱਤ ਕਿਲੋ ਹੈ ਥੱਲੇ।
ਕਿਵੇਂ ਕਰਾਂ ਹੁਣ ਗੁਰਸਿੱਖਾ, ਦੱਸ ਮੈਨੂੰ।
ਉਹ ਵੀ ਹੋ ਗਿਆ
ਇੱਕ ਗੱਲ ਸੁਣ ਲੈ, ਮੈਂ ਇਹਦੀਆਂ ਮਈਆਂ ਵੇਚਦਾ, ਇਹਨੂੰ ਪਤਾ, ਇਹਨੂੰ ਵੀ ਪਤਾ ਵੀ ਮੰਗਾ ਆਪਣੇ ਤੋਂ ਉਹ ਨਹੀਂ ਹੈ।
ਐ ਤਾਈਓ ਕਹੇ ਆਟਾ ਮੋੜਿਆ ਨਹੀਂ।
ਜੇ ਕੋਈ ਹੋਈ ਤਾਂ ਚੰਗੀ ਕਰਕੇ ਤੇਰੀ ਕਰ ਦੇਣਾ, ਪਿੱਛੋਂ ਛੱਡੂ ਹਰ ਇੱਕ।
ਤੇਰੀ ਲਿਖਾਈ ਜਾਉੜਾ।
ਹਾਂ ਉਹੀ
ਹਾਂ ਤਾਂ ਕੋਈ ਗੱਲ ਨਹੀਂ, ਉਹ ਤਾਂ ਬੋਲੇ ਖਾਲੀ ਕਰਕੇ ਹੁਣ ਪਤਾ ਹੀ ਹੈ। ਖਾਲੀ ਕਰਕੇ ਆ ਤਾਂ
ਬਸ। ਤੇ ਜੇ ਕਰਨੇ ਆ ਨਵੇਂ ਪੁਰਾਣੇ ਫਿਰ ਕਰ ਦੇਣਾ।
ਨਵੇਂ ਪੁਰਾਣੇ ਮਾੜਾ ਮੋਟਾ ਤਾਂ ਹੋ ਜਾਊਗਾ ਕੰਮ ਨਹੀਂ।
ਮੈਂ ਇਹ ਨਹੀਂ ਵੀ ਤੈਨੂੰ ਕਹੂੰਗਾ ਦੇ, ਜੇ ਕੋਈ ਉਹੋ ਜਿਹੇ ਹਿਸਾਬ ਨਾਲ ਮੈਨੂੰ ਪੁੱਛ ਲੈਣ ਦੇ।
ਕਿੰਨੇ ਦੀ ਕਹਿਣਾ
ਔਰੇ ਦਾ ਉਰੇ ਆ, ਮੈਨੂੰ ਕਿਹੜਾ ਕਿਹੜਾ
ਕਹਿੰਦਾ ਟੋਟਣ ਮਾਰਨਾ ਹੀ ਮਾਰਨਾ, ਇਹਦਾ ਕਿਤੇ ਕਹੀ ਨਹੀਂ ਵੀ ਲੈ ਜਾ।
ਸਹੀ, ਤੂੰ ਕਿੰਨੇ ਦੀ ਲੈ ਕੇ ਖੁਸ਼ ਆ?
मैं तो भैया से लेके खुशी नहीं हूँ।
ਨਹੀਂ ਤੂੰ ਇਹ ਇੱਕ ਮਿੰਟ ਮੇਰੀ ਗੱਲ ਸੁਣ ਤੇ
ਖੁਸ਼ੀ ਨਹੀਂ ਬਾਬਾ, ਰਹਿਣ ਦੇ, ਕੋਈ ਖੁਸ਼ੀ ਨਹੀਂ ਪਈ ਉਹਨੂੰ ਧੱਕਾ ਕਰਨਾ।
ये एक दे दूंगा।
ਇੱਕ ਮਿੰਟ, ਇੱਕ ਮਿੰਟ ਖੜ ਤੂੰ, ਇੱਕ ਮਿੰਟ, ਪੈਸੇ ਦੇ, ਪੈਸੇ ਦੇ।
ਉਹ ਉਹੀ ਰੱਖ ਦੇ ਤੂੰ ਪੈਸੇ, ਉਹੀ ਰੱਖ ਦੇ।
ਮੈਂ ਜਿਹੜੀ ਗੱਲ
ਉਹ ਨਹੀਂ, ਮੈਂ ਪੁੱਛ ਕੇ ਤੈਨੂੰ ਫੇਰ ਕਰੂੰਗਾ।
ਜੇ ਹੋਈ ਤਾਂ ਮੈਂ ਕਰ ਦਿੰਦਾ, ਨਹੀਂ ਇਹ ਜੋ ਮਰਜ਼ੀ ਕਰੀ ਜਾਓ।
ਇੰਨਾ ਨਹੀਂ ਉੱਠਣੀ
ਤਾਂ ਮੰਗਾ ਕਹੀਂ ਨਹੀਂ ਕਹੀਂ ਨਾ ਕਿਹੜਾ।
ਬੋਲੀ ਦੇ, ਇਹ ਮਰਨਗੇ, ਇਹ ਦਸ ਚ ਮਰਦੇ ਆ।
ਮੈਂ ਸੁਣ ਲਾ ਮੇਰੀ, ਮੈਂ ਕਿਸੇ ਗੱਲੋਂ, ਤੁਸੀਂ ਮੇਰੇ ਭਰਾਂਗੇ, ਅੱਜ ਘੱਟ ਹੈ, ਸਿਆਣਾ ਹੋ ਗਏ, ਚਿੱਟੀਆਂ ਦਾੜੀਆਂ ਹੋ ਗਈਆਂ, ਕੱਲ੍ਹ ਨੂੰ ਜ਼ਿਆਦੇ ਆ। ਜਿਹੜੀ ਬੋਲੇ ਚ ਨਹੀਂ ਸੁਧਰੀ, ਸੁਧਰੂ ਕਿੱਥੋਂ?
ਮੇਰੀ ਗੱਲ ਸੁਣ ਲੈ ਇੱਕ, ਓਏ ਕੱਲ ਨੂੰ ਤਾਂ ਇੱਕ ਮੈਂ ਤੈਨੂੰ ਗੱਲ ਦੱਸਦਾ, ਇਹਨੂੰ ਮੈਂ ਕਹੀ ਪਰੇ ਮੈਂ ਪਾਉਣੀ ਸੀ, ਭਗਾਟ ਪੱਟਦੀ ਫਿਰਦੀ।
ਅੱਜ ਦਾ ਬ- ਤੈਨੂੰ ਸਾਰੀ ਉਮਰ ਲੰਘ ਗਈ ਤੁਹਾਡੀ।
ਮੇਰੀ ਗੱਲ ਸੁਣ ਲੈ,
ਇੱਕ ਮਿੰਟ ਖੜੋ ਦੇ, ਇੱਕ ਮਿੰਟ, ਪੈਸੇ ਦੇ, ਲੈ ਦੇ ਪੈਸੇ, ਮੁਝੇ ਪੈਸੇ ਦੇ ਦੇ ਇੱਕ ਦਫਾ, ਜਾਂ ਤਾਂ ਮੈਨੂੰ ਪੈਸੇ ਦੇ ਦੇ, ਮੈਂ ਉਹਦੀ ਬਾਤ ਸੇ ਕਰ ਦੂੰਗਾ, ਨਹੀਂ ਜਾਓ।
ਫੜ ਹੱਥ ਮਾਰੋ।
यार मंगे तो यार फंसवाया मत
ਉਹ ਮੈਂ ਨਾ ਕੋਈ ਪਸਵਾਉਂਗਾ ਨਹੀਂ।
ਤੂੰ ਪੈਸੇ ਕੱਢ ਰੇ ਮਾਰੀ ਨਾ, ਮੈਂ ਦਲਾਲੀ ਲੈਣੀ ਹੈ ਤੇਥੋਂ, ਮੈਂ ਤਾਂ ਆਪ ਚਾਲੇ ਆ, ਦਲਾਲੀ ਇਹਨੇ ਲੈਣੀ ਹੈ।
ਲਾ ਵੀ ਗੱਲ ਇਹ ਆ ਵੀ ਕਰੂੰ ਆਪਦੀ ਮਰਜ਼ੀ, ਬਾਕੀ ਤੁਹਾਡੀ ਇੱਛਾ ਹੈਗੀ। ਨਹੀਂ ਹੁਣ ਤੂੰ ਫੇਰ ਫੇਰ ਤੂੰ ਉਹੀ ਗੱਲ ਕਰਦਾ ਔਕੜ ਜਿਆਦਾ।
ਨਹੀਂ ਨਹੀਂ ਨਹੀਂ, ਫੇਰ ਫੇਰ ਤਾਂ ਵੀ ਗਿਣਨ ਦਾ ਕੋਈ ਫਾਇਦਾ ਨਹੀਂ।
ਮੈਂ ਮੈਂ ਗੱਲ, ਓਏ ਮੇਰੀ ਗੱਲ ਹੈ, ਓਏ ਇੱਕ ਮਿੰਟ ਗੱਲ ਤਾਂ ਸੁਣ ਲਿਆ ਕਰ।
ਉਹ ਲਿਆ ਓਏ, ਲੈ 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 ਲੈ।
ਉਹ ਚੱਲ ਬੈਠੋ ਦੋ ਮਿੰਟ,
ਨਾ ਨਾ, ਨਹੀਂ ਨਹੀਂ,
अबे रहने
ਛੱਡ, ਇੱਕ ਮਿੰਟ ਛੱਡ।
ਹੁੰਦੀ ਨਹੀਂ। ਮੈਂ ਮੈਂ ਕਹਤਾ ਉਹ ਵੀ
ਤੂੰ ਨਾ ਜਿਹੜੀ ਗੱਲ ਮੇਰੀ ਯਾਰੀ ਰੱਖ ਕੇ ਕਰ, ਸੁਣ ਆ ਲੈ ਫੜ।
ਮੈਂ ਤੈਨੂੰ ਦੱਸਤਾ, ਤੇਰੀ ਯਾਰੀ ਰੱਖ।
ਉਹ ਕਿਹੜਾ ਯਾਰੀ ਨੂੰ ਉਹ ਕਰੇ, ਲੈ ਦੋ ਲੈਣਾ ਸੀ ਹਜ਼ਾਰ ਲਾ।
ਓਏ ਮੈਂ ਹੁੰਦੀ ਨਹੀਂ, ਹੁੰਦੀ ਨਹੀਂ, ਮੈਂ ਪੈਸੇ ਲੈ ਸਾਰੀ ਲੈ ਜਾਓ ਤੁਸੀਂ।
ला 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 रहने सुबह वाली भी मैंने उसको तो
ਉਹ ਛੱਡ, ਉਹ ਛੱਡ, ਓਏ ਇੱਕ ਮਿੰਟ ਛੱਡ, ਓਏ ਇੱਕ ਮਿੰਟ ਦਾ ਛੱਡ ਦੇ ਯਾਰ, ਓਏ ਇੱਕ- ਇੱਕ ਮਿੰਟ ਛੱਡ ਦੇ, ਛੱਡ ਦੇ।
ਸ਼ਾਮ ਨੂੰ ਗੱਲ ਲੈ ਲਈ।
ਆ ਲੈ, ਤੂੰ ਮੈਨੂੰ ਮਾਰਨਾ ਜਿਹੜਾ ਨਾ ਚਮਚਾ ਲਊ, ਛੋੜ ਦੇ ਦੇ ਜਿਹੜੀ ਦੇਣੀ ਹੈ।
दलाली तो ले यार,
ਹੈਂ
ਹੱਥ ਮਾਰ, ਪੂਰੇ ਕਰ ਪੈਸੇ।
वो दलाली तो ले
ਕੁਛ ਨਹੀਂ
ਹਾਂ ਵੀਹ ਗਣ
ਆ ਮਾਰ ਗਣ
पैसे मोड़।
ਉਹ ਤਾਂ ਦੇਣ ਨਾ ਦੇਣ ਜਾਂ ਤੂੰ ਕੋਈ ਟੈਨਸ਼ਨ ਲੈਣਾ।
ਆ ਦੇਖ ਲੈ ਫਿਰ।
ਤੈਨੂੰ ਕਹਿ
ਨਹੀਂ ਹੋਣੀ, ਮੈਨੂੰ ਪਤਾ।
ਜਦ ਦੇਖ ਲੈ
ਐ ਐ
ਮੰਨ ਲਾ ਮੈਂ
ਮੇਰੀ ਅਸੀਂ ਵੀ ਮਾਡੀ ਵੀ ਮੰਨ ਲਾ।
हाँ, मैं तो जो भी देगा रोड़े देगा।
ਐਸੇ ਕਹਿ ਦਿਆ ਐਸੇ। ਇਹਦਾ ਕੀ ਪਏ?
हाँ देख लो।
ਇੱਕ ਚਾਲੀ। ਕਿੰਨੇ ਦੀ ਕਰਾਂ?
ਪੈਂਤੀ ਲੈ ਜਾ।
ਲੱਖ ਦੇ ਨੇੜੇ ਨਹੀਂ ਹੋਣਾ। ਚਲੋ ਜੀ।
ओ दो मांगो, दो मांगो।
ਕੋਈ ਗੱਲ ਨਹੀਂ, ਫਿਰ ਤੂੰ ਗਲਤ ਨਹੀਂ ਹੈਗਾ। ਮੰਡੀ ਪੰਦਰਾਂ ਭਾਈ ਲੈ।
ਅੱਛਾ ਅੱਛਾ
ਚੌਥਾ ਦਿਨ ਹੀ ਸੂਈ ਨੂੰ ਆ ਜੀ।
ਸੇਠ ਜੀ, ਹਾਂ ਜੀ ਦੱਸੋ।
ਬੋਲ ਬੋਲ, ਤੂੰ ਦੱਸੇਗਾ।
ਹਾਂ,
ਆ ਤਾਂ ਹੈਗਾ, ਐਂ ਕਰਦਾ
ਆ ਪਰਚੀ ਤਾਂ ਗਿੱਲੀ ਹੋ ਜੂ, ਇਹਨੂੰ ਪਾ ਹੋਰ ਪਾ ਲਾਂਗਾ ਕਾਸੇ ਚ।
ਅੱਜ ਲਿਖਾਈ ਹੈਗੀ ਹੈ ਕਿ ਨਹੀਂ?
ਐਂ ਕਰਦਾ। ਹਾਂ ਜੀ
ਹੈਗੀ ਆ।
ਨਾਲੇ ਕਹਿੰਦੇ ਹੈ ਨਹੀਂ, ਵਿੱਚ ਪਤਾ ਨਹੀਂ ਕਿਹੜਾ ਕਹਿੰਦਾ ਹੈ ਨਹੀਂ।
ਦੱਸ। ਨਹੀਂ ਨਹੀਂ ਹੈਗੀ, ਐਂ ਤੇ ਐਂ ਕਰਦੇ
ਨਹੀਂ, ਲਿਖਾਈ ਤਾਂ ਹੈਗੀ ਆ ਬਾਈ।
ਨਹੀਂ,
ਫਿਰ।
ਇਹ ਹੋਊਗੀ ਮੰਗੀ ਤਾਂ ਉਹ ਕੁਛ ਜਾਣਾ, ਮੁੱਲ ਤਾਂ ਇੱਕ ਸੱਠ ਪੈਂਹਠ ਕਰੀ ਜਾਂਦੇ ਨੇ ਉਹ।
ਮੈਂ ਤਾਂ ਹਾਜੀ ਲੈ ਗਿਆ ਬਹੁਤ ਨਾਮ ਸਾਨੂੰ।
ਹਾਂ
ਤੂੰ ਟਰੱਕ ਚਲਾਉਣ ਲੱਗ ਜਾਣਾ, ਕਿਸੇ ਨੂੰ ਥੱਲੇ ਦੇਵੇਂਗਾ।
ਆ ਕੇ ਬਹਿ ਕੇ ਤਾਂ ਦੇਖੀ ਤੇਰੇ ਯਾਰ ਨਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ।
ਹਾਂ, ਲੈ ਟਰੱਕ ਟਰੱਕ ਲਈ ਮੇਰੇ ਕੈਂਟਰ ਚ
ਨਾਲ ਟਰੱਕ ਚਲਾਉਣਾ ਚਲਾ ਲੇਗਾ ਤੂੰ?
ਉਹ ਉਹ ਬੁੜੇ ਵਾਲਾ ਮੁੱਲ ਖਾਇਆ ਖਾਦਾ ਉਹ ਫੇਰ ਤਾਂ ਪਿੰਡ ਮਿੱਤਰਾਂ ਦਾ ਹੀ ਲੱਗਦਾ। ਟਰੱਕ ਜਾਂ ਮੈਨੂੰ ਕਾਰ ਹੀ ਲੱਗਦਾ, ਮੈਂ ਘਕਾ ਘਕਾ ਕੇ ਪਰੇ ਠੁਕਦਾ ਉਹਨੂੰ।
ਐ ਮੇਰੇ ਲੱਤ ਦੀ ਪੰਜ ਚਾਰ ਕਰੇ।
ਨਾ ਨਾ
ਹਾਂ ਬੋਲ
ਐ ਓਏ,
ਦੱਸ। ਹਾਂ
ਕੀ ਲੈ ਗਿਆ ਹਾਜੀ ਤਾਂ ਗੱਡੀ?
ਹਾਂ ਹਾਂ ਦੱਸ,
ਕਰੋ ਸੌਦਾ, ਕਿੰਨੇ ਕੀ ਫਰਕ
ਬੋਲ ਬੋਲ।
ਤੈਨੂੰ ਕਹਤਾ ਐਂ ਤੇ ਐਂ ਕਰਦਾ।
ਐ ਕਿੱਥੋਂ ਦੇ ਦੇਣਗੇ, ਏਡੀ ਮੈਂ ਮਰੀ ਜਾਂਦਾ।
ਕਿੰਨੇ ਦੀ ਲੈਣਾ?
उससे क्या किया था लानी है।
ਲੱਖ।
ਕੰਮ ਮੰਗੀ ਇਸਕੋ ਤਾਂ ਪੰਜ ਹਜੇ।
ਇਹਦਾ ਤੇਰੇ ਨਾਲੋਂ ਵੀ ਸਿਆਣਾ।
ਹਾਂ,
ਕੀ ਕਹਿਣਾ ਹੁਣ ਤੂੰ?
ਤੈਨੂੰ ਦੱਸਤਾ ਦੱਸਤਾ।
ਐ ਕਹਦਾ ਇੱਕ ਅੱਸਰ ਦਾ ਲਾਵਾ ਚ
ਮੀਣੀ ਲੈਣੇ ਕਿ ਕਿਹੜੀ ਮੀਣੀ?
ਮੈਂ ਤਾਂ ਦੇਖ ਲੈ ਕਿੱਡੀ ਚੌਥੇ ਦਿਨ ਹੋਇਆ ਸੂਈ ਨੂੰ, ਬੋਲਾ ਖਾਲੀ ਹੈ।
ਮੀਣੀ ਮੀਣੀ ਮੈਂ ਤੂੰ ਕੀ ਕਹਦਾ?
ਹਾਂ ਮੀਣੀ ਉਹਨਾਂ ਨੇ ਕਰਵਾ ਦੀ ਹਨਾ ਕਿਸੇ ਮੈਂ ਖੰਮ ਸੋਲ ਚੱਕਦਾ
ਲਾਸਟ
ਤੂੰ ਕੀ ਕਹਦਾ ਓਏ?
ਜਾਂ ਐਂ ਕਰ ਲਾ।
ਡੰਗੇ ਖਮਸ ਦੀ ਕਹਿੰਦਾ ਯਾਰ,
ਹੋਰ ਮਾਰ ਖੰਮਸ
ਫਿਰ ਮੈਂ ਤਾਂ ਦੇਖ ਲੈ ਉਹਦੇ ਥੱਲੇ ਬੈਠੇਗਾ।
हम तो देख लेते
ਹਾਂ
ਅਸਰ ਖਮਸ ਦੀ ਕਹਿੰਦਾ ਯਾਰ, ਹੋਰ ਕੀ ਹੈ
ਉਹ ਨਹੀਂ, ਮੈਂ ਤਾਂ ਜੀ ਤਾਂ ਕੌਂਲੇ ਨੇ ਯਾਰ ਗੁਆਂਢੀ ਪਈ ਜਾਂਦੇ। ਮੈਂ ਚੌਥੇ ਤਿੰਨ ਦਿਨ ਸੂਏ, ਤਿੰਨ ਸੂਏ ਤਿੰਨ ਮਹੀਨੇ ਜਿਆਦਾ ਹੋਊਗੀ, ਪੀਪਾ ਦੁੱਧ ਦੇਊਗੀ।
ਤੂੰ ਗੱਲ ਨੂੰ ਜਿਹੜੀ। ਹਲੋ ਨੱਬੇ ਦੀ ਨੱਬੇ ਚ ਪੈਂਦੀ ਆ, ਹਲੇ ਨੱਬੇ ਚ ਨਹੀਂ ਪੈਂਦੀ ਉਹ।
ਉਹ ਫਿਰ ਆਏ ਆ ਦੇਗੀ।
ਹਾਂ
ਕੋਈ ਨਹੀਂ।
लाख लगाया था इसको, एक लाख लगाया था वो,
ਹੁੰਦੀ ਨਹੀਂ
ਛੱਡ ਵਿੱਚ
ਗਾਈ।
ਛੱਡ ਦੇ ਹੁਣ,
ਬੋਡੀ ਕੰਮ ਮਸਲਾ ਕੇ ਵੀ ਲੱਗ ਨਾ ਨਾ
एक लाख लगाया था एक।
ਜੇ ਤਾਂ ਮੇਰੀ ਕਹਿਣਾ ਤਾਂ ਤਾਂ ਵੀਹ ਦੀ ਛੱਡ।
ਹੁੰਦੀ ਨਹੀਂ। ਮੈਂ ਕਿਹਾ ਡੈਂਗੀ ਦੀ ਆਪਦੀ ਇਹਨਾਂ ਨਾਲੇ।
ਚੱਲ ਛੱਡ।
आ जाओ।
ਠੀਕ ਹੈ, ਤਾਂ ਵੀਹ ਕਹਿ ਤਾ ਹੈ।
वो तो बोलेगा नहीं।
एक सत्तर की।
हाँ, बोल बोला नहीं मैं।
अब सुन गया कि नहीं?
हाँ, तो सुन सुन तो मैं।
हाँ, मैं इसको देख के लगाया करो।
ਉਹਦੇ ਮੈਂ ਰਾਤ ਦੀ ਗਈ
ਕੀ ਕਹਤਾ?
बोल बताइए जो- जो बढ़ना।
ਮੰਗੇ ਦੋ ਲੱਖ ਮੰਗਿਆ।
मैं तू तो छह लाख मांग।
ਯਾਰ ਉਹਦੇ ਪਤਾ ਕੀ ਉਹਦੇ ਮੈਂ ਰਾਤ ਦੀ ਹੋਈ ਸੀ।
चल।
ਹੁਣ ਮੈਨੂੰ ਤੈਨੂੰ ਪਤਾ ਕਿ ਗਿਆਰਾਂ ਤਰੀਕ ਨੂੰ ਆਈ ਪਣੇ ਹੈ।
आप कितने की बेचेगा? अब आप उतनी कर ले, छाड़ उतनी।
ਤੂੰ ਤਾਂ ਕਿੰਨੇ ਗੱਲ ਮੰਗੀ, ਪੱਕੀ ਮੰਗੀ ਲਾ, ਫੇਰ ਤਾਂ ਬੈਗੀ, ਫੇਰ ਨਹੀਂ ਬੈਗੀ ਹੈ।
वो कितनी देगा? तू भी बता देने दूंगा। जमा सही कर दी।
ਜਮਾ ਸਹੀ ਇਹ ਆ ਕਰ ਦੂੰਗਾ।
नहीं तो फिर हाँ, एक सत्तर।
ਵੀ ਇੱਕ ਹੀ ਸ਼ਬਦ ਜੀ ਫਾਇਦਾ ਕੀ?
ਬੋਡੀ ਬੋਡੀ ਦੀ ਬੋਡੀ ਦੀ ਹੋ ਜੀ। ਇਹ ਕੋਈ ਇਰਾਦਾ ਤਾਂ ਰਾਏ ਤਾਂ ਬਣਾ, ਮੈਨੂੰ ਤਾਂ ਕਹੇ।
ਰੱਬ ਯਾਰ ਹੈਗੀ ਆ ਇਹਦੇ ਬਾਅਦ ਇੱਕ।
ਔਰ ਉਹਦਾ ਗੱਡੀ ਨਹੀਂ ਆਈ। ਉਹ ਜਾ ਪੰਜ ਇਹ
ਆਏ ਤੇ ਆਏ ਲੈ ਜਾ।
ਤੀ
ਡੂੜ ਦੀ।
ਮੰਗੇ ਕਿੰਨੇ ਆ ਤੂੰ?
ਸੱਤਰ।
ਚਲੋ ਜੀ, ਡੇਢ ਦੀ।
डेढ़ तो मान गया।
ਇਹ ਕਹਿੰਦਾ ਸੱਤਰ ਮੰਗਿਆ।
और तेरे सामने डेढ़ नहीं मांगा।
ਇੱਧਰ ਜਾ ਕੇ ਮੇਰੇ ਕਹਿੰਦੀ ਓਏ ਹਲੋ ਹੈ ਨੇ, ਕਹਿੰਦਾ ਤੇਰੇ ਵਾਸਤੇ ਪੰਤਾਲੀ ਦੀ ਹੈ।
हाँ।
ਜਾਂ ਜਿਵੇਂ ਮੈਂ ਕਹਿੰਦਾ ਯਾਰ ਛੱਡ।
हाँ। ਆਪਦੀ ਵੀ ਨਹੀਂ ਆਈ ਮੰਗਿਆ ਮੋੜਨਾ ਹੀ ਤੁਹਾਨੂੰ ਦਾ।